ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਈ ਗੁਰਵਿੰਦਰ ਕੋਲੇ ਫੇਰ ਪਹੁੰਚੇ ਆ ਤੇ ਅੱਜ ਤੁਹਾਨੂੰ ਇੱਕ ਬੜੀ ਵੱਖਰੀ ਆਪਾਂ ਨੇ ਟੋ ਮਸ਼ੀਨ ਉਹ ਦਿਖਾਉਣੀ ਆ। ਬਾਈ ਕਹਿੰਦਾ ਵੀ ਤੇ ਇੱਕ ਤੋਂ ਇੱਕ ਘੰਟੇ ਦੇ ਵਿੱਚ ਡੇਢ ਕਿੱਲੇ ਦੀ ਪਰਾਲੀ ਟੁੱਕ ਦਿੰਦੀ ਆ। ਬਾਈ ਗੁਰਵਿੰਦਰ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਅਕਸਰ ਆਪਾਂ ਪਿੱਛੇ ਦੇ ਨਾ ਮੱਝਾਂ ਦਾ ਬਲੌਗ ਪਾਇਆ ਸੀ ਇੱਕ, ਤੇ ਉਹਦੇ ਕਰਕੇ ਇੱਕ ਵਧੀਆ ਪਛਾਣ ਹੋ ਗਈ ਵੀਰ ਦੀ ਵੀ। ਅੱਜ ਸਪੈਸ਼ਲ ਆਏ ਆ ਇਹਨਾਂ ਕੋਲੇ, ਕਹਿੰਦਾ ਵੀ ਮਸ਼ੀਨ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ ਸ਼ਾਇਦ ਪੰਜਾਬ ਦੇ ਵਿੱਚ, ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਮਸ਼ੀਨਾਂ ਹੈਗੀਆਂ ਨੇ। ਇਹ ਸਿਰਫ ਕਹਿੰਦਾ ਪਰਾਲੀ ਦਾ ਹੀ ਟੋਕਾ ਕਰਦੀ ਹੈ ਵੀ ਨਾ ਅਸੀਂ ਅੱਜ ਸਹੀ ਕਦੇ ਚਰੀ ਟੁੱਕੀ ਇਹਦੇ ਨਾਲ, ਨਾ ਅਸੀਂ ਬਰਸੀਨ ਟੁੱਕਿਆ। ਤੇ ਤੁਸੀਂ ਹੁਣ ਦੇਖ ਲਓ ਵੀ ਬੰਦਿਆਂ ਦੀ ਸਪੀਡ ਕੰਮ ਕਰਨ ਦੀ, ਸਵਰਾਜ ਦੀ ਤੁਹਾਨੂੰ ਆਵਾਜ਼ ਵੀ ਸੁਣਾਉਣਾ ਮੈਂ ਮੂਹਰੇ ਜਾ ਕੇ, ਤੇ ਟਰੈਕਟਰ ਦੀ ਵੀ ਕਿੰਨਾ ਕੁ ਲੋਡ ਮੰਨ ਰਿਹਾ। ਲਾਡੀ ਬਾਈ, ਦੋ ਸੌ ਪੈਂਹਠ ਕਿੰਨਾ ਕਿਨਾਰਾ ਚੱਲਦਾ ਤੇ ਫਿਰ
ਅਰਜਨ ਦੀ ਥੋੜਾ ਜਿਹਾ ਔਖਾ ਚੱਲਦਾ ਇਹਦੇ ਨਾਲੋਂ।
ਇਹ ਸਵਰਾਜ ਠੀਕ ਹੈ।
ਸਵਰਾਜ ਗੇਰਾਂ 'ਚ ਚੱਲਦਾ ਨਾ, ਗੇਰਾਂ 'ਚ ਚੱਕਰ ਜ਼ਿਆਦੇ ਇਹ ਤੀਏ 'ਚ।
ਇਹ ਹੁਣ ਕਿਹੜੇ ਗੇਅਰ 'ਚ ਚਲਾਇਆ ਵਾ ਤੈਂ? ਤੀਆ ਹਾਈ, ਠੀਕ ਹੈ, ਤੀਏ ਹਾਈ 'ਚ ਗੇਅਰਾਂ 'ਚ ਚਲਾਇਆ ਵਾ ਤੈਂ।
ਹਾਂ ਹਾਂ,
ਜੇ ਟਰੈਕਟਰ ਚਲਾਉਣਾ ਸਿੱਧੀ ਪੀਟੀਓ ਲਾ ਕੇ ਕਿੰਨੇ ਚੱਕਰਾਂ ਤੇ ਚੱਲਦਾ?
ਓਕਣਾ ਫਿਰ ਇਹ ਚੱਕਰ ਵੱਧ ਮੰਗਦੀ ਆ ਮਸ਼ੀਨ।
ਕਿੰਨੇ?
ਓਕਣਾ ਤਾਂ ਫਿਰ ਪੰਜ ਸੌ ਚਾਲੀ ਹਰੇਕ ਟਰੈਕਟਰ ਦਾ ਚੱਕਰ ਬਣ ਜਾਂਦਾ ਜੇ ਆਪਾਂ ਲੋ ਚਲਾ ਕੇ ਚਲਾਉਂਗੇ।
ਹਾਂ ਹਾਂ, ਠੀਕ ਹੈ ਠੀਕ ਹੈ। ਹੁਣ ਇਹ ਤੁਸੀਂ ਇੱਕ ਘੰਟੇ 'ਚ ਮਾਰੂਗੇ ਟੁੱਕ ਕੇ ਸਾਰੀ ਕਰਨਾ? ਕਿੰਨੇ ਕੁ ਟਾਈਮ, ਕਿੰਨੀ ਕੁ ਪਰਾਲੀ ਹੈ ਜਿਹੜੀ ਅੱਜ ਟੁੱਕਣੀ ਹੈ?
ਨਹੀਂ, ਲਗਭਗ ਦੇਖ ਲੈ ਦੋ ਦੋ ਬੂਲੇ ਖਿੱਚਦੀ ਆ, ਐਡਾ ਐਡਾ ਬੂਲਾ ਗਿਆਰਾਂ ਇੱਕੀ ਦਾ।
ਹਾਂ ਹਾਂ,
ਇਹਦਾ ਹੁਣ ਐ ਚੱਲੀ ਜਾਵੇ, ਕੋਈ ਵਿੱਚ ਨੁਕਸ ਨਾ ਗੰਡਾਸਾ ਗੰਡੂਸਾ ਹੋਵੇ ਤਾਂ ਮੰਨ ਲੈ ਵੀ ਘੰਟਾ ਡੇਢ ਘੰਟੇ 'ਚ ਟੁੱਕ ਦੂਗੀ।
ਆਹੋ, ਇਹ ਸਾਰੀ ਪਰਾਲੀ ਇਹਨੇ ਟੁੱਕ ਦੇਣੀ ਹੈ।
ਹਾਂ, ਆਪਾਂ ਪਹਿਲਾਂ ਵੀਹ ਪੱਚੀ ਕਿੱਲਿਆਂ ਦੀ ਟੁੱਕਦੀ,
ਠੀਕ। ਤੁਹਾਨੂੰ ਕਿੰਨੇ ਸਾਲ ਹੋ ਗਏ ਮਸ਼ੀਨ ਲਿਆਂਦੀ ਨੂੰ?
ਇਹਨੂੰ ਲਾਣੇਦਾਰ ਲਿਆਇਆ ਤਾ।
ਵਧੀਆ ਚੱਲ ਰਹੀ ਆ? ਲੈ ਗੁਰਵਿੰਦਰ ਬਾਈ ਨੂੰ ਭੇਜ, ਉਹਦੇ ਨਾਲ ਮਾਰਦੇ ਆ ਗੱਲਾਂ ਬਾਤਾਂ।
ਹਾਂ ਹਾਂ।
ਫਿਰ ਪਰਾਲੀ ਦਾ ਮੌਕਾ ਲੱਗ ਗਿਆ।
ਅੱਜ ਪਰਾਲੀ ਦਾ ਟੋਕਾ ਕਰ ਰਹੇ ਆ ਆਪਾਂ।
ਇਹ ਹੁਣ ਕਿੰਨਾ ਕੁ ਟਾਈਮ ਲੈ ਲੂਗੀ?
ਇਹ ਯਾਰ ਅੱਧਾ ਘੰਟਾ ਲੰਦੀ ਆ ਪੂਰਾ ਕਿੱਲੇ ਦਾ ਟੋਕੇ ਨੂੰ। ਹਾਲੇ ਅਸੀਂ ਰੇਸ ਹੌਲੀ ਕਰੀ ਵੀ ਆ ਇਹਦੀ ਇਹਦੀ ਰੇਸ ਹੌਲੀ ਕਰੀ ਵੀ ਆ ਟਰੈਕਟਰ ਦੀ, ਜਿੰਨੀ ਵਧਾ ਦੂੰਗੇ ਉਹਨਾਂ ਸਪੀਡ ਖਿੱਚ ਲੈਣੀ ਆ।
ਅੱਛਾ, ਤੁਸੀਂ ਕਿੰਨਾ ਕੁ ਟਾਈਮ ਲਾ ਲੂਗੇ? ਮੰਨ ਲਾ ਹੁਣ ਜਿਹੜਾ ਗੜਾ ਇਹ ਕਿੰਨਾ ਟਾਈਮ ਲੱਗ ਜੂ?
ਆਹ ਸਾਰਾ ਅਸੀਂ ਦੋ ਘੰਟੇ ਅੱਧ ਬਸ, ਤੇ ਹੈ ਚਾਰ ਪੰਜ ਕਿੱਲਿਆਂ ਦੀ ਪਰਾਲੀ ਆ।
ਦੋ ਘੰਟੇ। ਜਿਹੜੀ ਇਹ ਮਸ਼ੀਨ ਹੈ ਇਹ ਸਪੈਸ਼ਲ ਪਰਾਲੀ ਵਾਸਤੇ ਹੈ, ਕੱਲੀ ਪਰਾਲੀ ਦਾ ਮਤਲਬ ਐਨ ਪੂਰੇ ਫਰਾਟੇ ਵੜਦੀ ਆ।
ਹੂੰ ਹਾਂ, ਇਹ ਕੱਲੀ ਪਰਾਲੀ ਬਸ। ਹਾਂ, ਇਹਦੇ ਨਾਲ ਆਪਾਂ ਹੋਰ ਟੋਕਾ ਕਰਿਆ ਨਹੀਂ ਹੈਗਾ। ਵੈਸੇ ਰਾਜਸਥਾਨ ਤੇ ਆਈ ਹੈ ਇਹ ਮਸ਼ੀਨ, ਉਹ ਬਾਜਰੇ ਬੂਜਰਾ ਹੋ ਗਿਆ ਜਿਵੇਂ, ਉਹਦੀ ਲੈਦੀ ਬਣਦੀ ਆ, ਹੁੰਦੀ ਇਹੀ ਜੀ ਉਹ ਹਾਂ, ਇਦਾਂ ਦੀ ਹੁੰਦੀ ਆ।
ਅੱਛਾ, ਹਾਂ, ਹੁੰਦੀ ਉਹ ਵੀ ਐਵੇਂ ਦੀ।
ਇਹਦੀ ਖਚਾਈ ਬਹੁਤ ਜ਼ਿਆਦਾ।
ਠੀਕ ਹੈ ਠੀਕ ਹੈ।
ਉਰੇ ਤੇ ਦੇਖ, ਉਹ ਪਰੇ ਕੰਧ ਕਿੰਨੀ ਦੂਰ ਆ, ਪੰਤਾਲੀ ਚਾਲੀ ਪੰਤਾਲੀ ਫੁੱਟ ਮਾਰ ਰਹੀ ਆ।
ਹਾਂ, ਇਹ ਹੁਣ ਸਪੈਸ਼ਲ ਮੱਝਾਂ ਲਈ ਟੁੱਕ ਰਹੇ ਆ ਤੁਸੀਂ, ਹਨਾ?
ਹਾਂ, ਮੱਝਾਂ ਲਈ।
ਤੇ ਮਤਲਬ ਕਿੰਨੇ ਕੁ ਦਿਨ ਦਾ ਜਿਹੜਾ ਇਹ ਜਿਹੜਾ ਅੱਜ ਤੁਸੀਂ ਟੁੱਕ ਰਹੇ ਆ ਪਰਾਲੀ, ਕਿੰਨੇ ਕੁ ਦਿਨ ਕੱਢ ਦਿੰਦੀ ਆ ਇਹ?
ਇਹ ਕੱਢ ਦੂਗੀ ਡੇਢ ਦੋ ਮਹੀਨਾ।
ਡੇਢ ਕੁ ਮਹੀਨਾ ਕੱਢ ਦਿੰਦੀ ਆ। ਵਿੱਚ ਬਰਸੀਨ ਵੀ ਮਿਕਸ ਹੋਊਗਾ,
ਬਰਸੀਨ ਨਾਲ ਵਿੱਚ ਜਿਵੇਂ ਤੂੜੀ ਪਾਉਂਦੇ ਉਹਦੀ ਜਗ੍ਹਾ ਪਰਾਲੀ ਪਾਵਾਂਗੇ
ਦਮ ਦੁਮ ਮਾਰ ਲੈਂਦੇ ਆ ਵਿੱਚ ਵਿਚਾਲੇ ਕਿ ਨਹੀਂ?
ਨਾ, ਜਿੰਨਾ ਚਿਰ ਚੱਲਦਾ ਉਨਾ ਚਿਰ ਫਿਰ ਚਾਹ ਚੁ ਪੀਉਂਗੇ ਵਿੱਚ ਨੂੰ।
ਉਹਦੇ ਬਾਅਦ ਚਾਹ ਚੁ ਪੀਉਂਗੇ ਹੈ।
ਹਾਂ,
ਕਿਉਂਕਿ ਤੂੰ ਅੱਗੇ ਹੋ ਕੇ ਮਸ਼ੀਨ ਦਿਖਾ ਮਰਜੀ ਚੱਲਦੀ। ਤੇ ਬਾਈਆਂ ਨੇ ਜ਼ੋਰ ਲੱਗਿਆ ਪਿਆ ਪੂਰਾ। ਮੈਂ ਕਹਿੰਦਾ ਬੰਦੇ ਤਿੰਨ ਤਾਂ ਥੱਲੇ ਆ, ਤਿੰਨ ਉੱਪਰ ਆ ਜਵਾਨ।
ਹਾਲੇ ਹੌਲੀ ਕਰਿਆ ਹੋਇਆ। ਤਿੰਨ ਉੱਪਰ ਢਾਈ ਢਾਈ ਤਿੰਨ
ਆਪਾਂ ਇੱਕ ਬੰਦਾ ਛੋਟਾ ਜਵਾਕ ਵੀ ਲੱਗਿਆ ਵਾ, ਦੇਖੋ ਜਜ਼ਬਾ।
ਇਹ ਤਾਂ। ਹਾਂ, ਇਹ ਬਹੁਤ ਕੰਮ ਕਰਦਾ ਬੰਦਾ ਸਾਡਾ।
ਵੀਡੀਓ ਪਾਈ ਸੀ ਜਿਹੜੀ ਆਪਾਂ ਨੇ, ਉਹਦੇ ਚ ਇਹਦੀ ਜ਼ਬਾਨ ਦੀ ਛੋਟੇ ਦੀ ਆਈ ਆ, ਕਹਿੰਦੇ ਵੀ ਮੁੰਡੇ ਮਿਹਨਤ ਬਹੁਤ ਕਰਦੇ ਆ।
ਹਾਂ,
ਅੱਛਾ ਮੈਨੂੰ ਐਂ ਦੱਸ, ਇਹਨਾਂ ਦੀ ਪੜ੍ਹਾਈ ਲਿਖਾਈ ਕਿਹੜੇ ਸਕੂਲ ਚ ਹੋ ਰਹੀ ਆ?
ਇਹ ਜਿਸ ਟੈਸਟ ਕਰਾਉਂਦਾ।
ਇੰਗਲਿਸ਼ ਮੀਡੀਅਮ ਚ ਪੜ੍ਹਦੇ ਆ।
ਹਾਂ ਹਾਂ, ਇਹ ਪੜ੍ਹਾਈ 'ਚ ਵਧੀਆ ਆਪਣੇ ਬੱਚੇ ਪੂਰੇ।
ਤਾਂ ਮੈਂ ਦੱਸਣਾ ਚਾਹੁੰਦਾ ਬਾਈ, ਹਾਂ
ਆਪਾਂ ਪੜ੍ਹਾਈ 'ਚ ਵੀ ਇਹ ਟਿਊਸ਼ਨ ਵੀ ਜਾਂਦੇ ਆ, ਕੰਮ ਦੇ ਵਿੱਚ ਅਸੀਂ ਤਾਂ ਲਾ ਰਹੇ ਆ ਵੀ ਨਿਆਣੇ ਨੂੰ ਆਦਤ ਪੈ ਜਾਂਦੀ।
ਹਾਂ ਵੀ ਆਦਤ ਪੈ ਜਾਂਦੀ ਆ।
ਹਾਂ, ਜਿੰਨੇ ਅਸੀਂ ਲੱਗੇ ਤੇ।
ਜੇ ਹੁਣ ਤੋਂ ਹੁਣ ਚੰਗਾ ਹੈ, ਫੋਨ ਦਿਖਾਉਣ ਦੀ ਬਜਾਏ ਆਪਾਂ ਕੰਮ ਚਲਾਈਏ ਤਾਂ ਫਾਇਦਾ ਹੈ ਨਿਆਣਿਆਂ ਨੂੰ, ਹਨਾ?
ਹਾਂ, ਫੋਨ ਦੇਖਣ ਦਾ ਵੀ ਟਾਈਮ ਹੈ ਇਹਨਾਂ ਦਾ ਵੀਹ ਮਿੰਟ, ਅੱਧਾ ਘੰਟਾ ਏਦਾਂ, ਉਹ ਵੀ ਚੰਗੀਆਂ ਚੀਜ਼ਾਂ ਦੇਖਣੀਆਂ।
ਬਿਲਕੁਲ ਬਿਲਕੁਲ। ਹੁਣ ਚਸਕਾ ਪਿਆ ਵਾ ਉਹਨੂੰ ਛੋਟੇ ਨੂੰ ਨਾਲ ਦੇ ਲਾ।
ਹਾਂ, ਉਹਨੇ ਸਾਰਾ ਦਿਨ ਉਰੇ ਰਹਿਣਾ, ਉਹਦੇ ਕਿਆਰੀਆਂ ਬਣਾਈਆਂ ਵੀਆਂ, ਉਹਦੇ ਪਾਣੀ ਲਾਉਣਾ ਉਹਨੇ।
ਅੱਛਾ ਹਾਂ,
ਉਹ ਮੰਨੇ
ਪ੍ਰੋਪਰ ਕੰਮ ਕਰ ਰਿਹਾ, ਦੇਖਿਆ ਜਾਵੇ।
ਇਹਦਾ ਮਾਰਦਾ ਪੂਰਾ
ਹਾਂ,
ਜਾਂ ਚਾਰ ਪੜਦੇ ਹੁੰਦੇ ਆ ਨਾ, ਚਾਰ ਪੜਦਾ ਦੇਖੀ ਤੂੰ।
ਜਿਹੜਾ ਇਹ ਹੁਣ ਮਸ਼ੀਨ ਤੇ ਗੰਡਾਸੇ ਗੰਡੂਸੇ ਤੁਸੀਂ ਘਰ ਕੇ ਬਦਲੀ ਕਰ ਦਿੰਦੇ ਫਿਰ ਇਹਦੇ
ਇਹ ਹੁਣ ਅਸੀਂ ਘੱਟੋ ਘੱਟ ਡੇਢ ਦੋ ਕਿੱਲੇ ਦੀ ਟੁੱਕ ਕੇ ਜ਼ਿਆਦਾ ਯਾਰ ਟਰੈਕਟਰ ਜ਼ੋਰ ਲੈਣ ਲੱਗ ਪਿਆ।
ਫਿਰ ਬਦਲ ਦੇਣੇ ਆ। ਸੌਦਾ ਕਿੰਨੇ ਕੁ ਦਾ ਲਿਆ ਤਾ ਇਹ?
ਇਹ ਜ਼ਿਆਦਾ ਆਈ ਸੀ ਯਾਰ ਨੱਬੇ ਹਜ਼ਾਰ ਦੀ।
ਨੱਬੇ ਹਜ਼ਾਰ ਰੁਪਏ ਚ।
ਹਾਂ, ਅੱਜ ਤੋਂ ਚਾਰ, ਹਾਂ ਚਾਰ ਸਾਲ ਹੋ ਗਏ।
ਸਵਾ ਲੱਖ ਡੇਢ ਲੱਖ ਦੀ ਢੁੱਕੀ ਹੋਣੀ ਹੁਣ ਇਹ,
ਹਾਂ, ਹੁਣ ਹੋਊਗੀ ਸ਼ਾਇਦ ਇੰਨੇ।
ਹਨਾ? ਐਨੇ ਦੀ ਹੋ ਗਈ ਹੋਣੀ।
ਇਹ ਗੜਾਸੇ ਨਹੀਂ ਸਾਲੇ ਉਰੇ ਮਿਲਦੇ, ਉਹ ਵੀ ਉੱਧਰ ਦੇ ਲਿਆਉਣੇ ਪੈਂਦੇ ਆ।
ਇਹ ਹੁਣ ਤੁਹਾਡੀ ਮਤਲਬ ਕੱਲਿਆਂ ਦੀ ਆ ਇਹ?
ਨਹੀਂ, ਇਹ ਮੰਗਾਈ ਵੀ ਆਪਾਂ ਸੋਸਾਇਟੀ 'ਚ, ਪਰ ਹੁਣ ਆਪਣੀ ਹੋ ਜਾਣੀ ਆ ਇਹ।
ਅੱਛਾ, ਆਪਣੀ ਹੋ ਜਾਣੀ। ਠੀਕ ਹੈ ਠੀਕ ਹੈ
ਹਾਂ, ਆਪਾਂ ਹੀ ਲਿਆ ਕੇ ਦੇਈ ਸੀ, ਲਾਣੇਦਾਰ ਉਹਨੂੰ ਦੇ ਕੇ ਆਏ ਸੀ
ਠੀਕ ਹੈ ਠੀਕ ਹੈ ਠੀਕ ਹੈ। ਆਪਣੇ ਪੰਜਾਬ 'ਚ ਇਹਦੇ ਨਾਲ ਦੀਆਂ ਹੈਗੀਆਂ ਨੇ
ਯਾਰ। ਨਹੀਂ ਹੈਗੀ ਇਹਦੇ ਨਾਲ ਦੀ, ਪਰਾਲੀ ਵਾਲੀ ਨਹੀਂ ਹੈ। ਪਰਾਲੀ ਵਾਲੀਆਂ ਦੂਈਆਂ ਆਉਂਦੀਆਂ ਹੜੰਬੇ ਵਾਲੀਆਂ, ਜਿਹੜੀ ਆਪਾਂ ਘਰੇ ਲਾਉਂਦੇ ਜਿਵੇਂ ਹੜੰਬੇ ਤੇ ਲਾ ਲਓ।
ਪਰਾਲੀ ਦਾ ਕੰਮ ਹੈ। ਹਾਂ, ਸਪੀਡ ਪੁੱਲਾ ਖੋਲਣਾ ਨਹੀਂ ਪੈਂਦਾ, ਦੇਖ ਲੈ ਤੂੰ।
ਨਾ ਨਾ, ਦੋ ਦੋ ਤਿੰਨ ਤਿੰਨ ਪੁੱਲੇ ਲੱਗਣੇ, ਹਲੇ ਰੇਤ ਬਹੁਤ ਘੱਟ ਕਰੀ ਵੀ ਹੈ।
ਨਾਲੇ ਪੁੱਲਾ ਵੀ ਬੜਾ ਹੈ ਸਾਈਜ਼ ਦੇ ਵਿੱਚ ਦੇਖਿਆ ਜਾਵੇ।
ਹਾਂ, ਤਾਂ ਹੀ ਕੰਮ ਨਿਬੜਦਾ, ਟੋਕਾ ਬਹੁਤ ਸੋਹਣਾ ਕਰਦੀ ਆ
ਹਾਂ, ਨਹੀਂ ਇੱਕ ਹੈ ਵੀ ਨਜ਼ਾਰਾ ਆ ਜਾਂਦਾ ਇੱਥੇ ਕੰਮ ਦੇਖ ਕੇ, ਜਿਵੇਂ ਮਤਲਬ ਤੁਸੀਂ ਕੰਮ ਕਰਦੇ ਹੋ, ਹਨਾ?
ਨਜ਼ਾਰਾ। ਕਈ ਲੋਕ ਕਹਿੰਦੇ ਨਹੀਂ ਤੇ ਇੱਕ ਦੋ ਦਾ ਕਮੈਂਟ ਆਇਆ ਵਾ, ਕਹਿੰਦੇ ਬਾਈ ਉੱਲੂ ਕਹੀ ਜਾਂਦੇ ਆ ਵੀ ਚਾਰ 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 ਹਜ਼ਾਰ ਨੂੰ ਫੀਡ ਹੋ ਗਈ, ਪੰਜਾਹ ਨੂੰ ਦੁੱਧ।
ਹਾਂ, ਨਹੀਂ ਬਚਦਾ ਘੱਟ ਹੈ
ਮਹਾ ਚੱਲ ਬਾਈ, ਹੁਣ ਆਪਾਂ ਕਿਸੇ ਨਾਲ ਫੈਸਲਾ ਥੋੜੀ ਆ। ਜੇ ਪੰਜਾਹ ਨੂੰ, ਪਹਿਲੀ ਗੱਲ ਤਾਂ ਆਪਣਾ ਪੰਜਾਹ ਨੂੰ ਦੁੱਧ ਨਹੀਂ ਆਪਣਾ ਤਾਂ ਗਾਂ ਦਾ ਲੱਗਦਾ,
ਸਭ ਦੀ ਆਪਣੇ ਆਪਣੇ। ਹਾਂ, ਆਪਣੇ ਪੰਜਾਬ ਦਾ ਗਾਂ ਦਾ ਦੁੱਧ ਲੱਗਦਾ ਬਈ।
ਗਾਂ ਦਾ ਪਚਵੰਜਾ ਰੁਪਏ ਨੂੰ ਹੈ।
ਹਾਂ ਬਿਲਕੁਲ,
ਤੇ ਜਈ ਜੇ ਆਪਾਂ ਦਾਣਾ ਪਾਉਂਦੇ ਆ, ਕੁਆਲਿਟੀ ਆ ਉਹ ਜਿਹਾ, ਅਗਲਾ ਲੰਦਾ ਖੁਸ਼ ਹੋ ਕੇ ਮਿੰਨਤਾਂ ਕਰਦੇ ਆ ਯਾਰ।
ਲੰਦਾ ਲੰਦਾ ਲੰਦਾ। ਹਾਂ ਬਿਲਕੁਲ ਬਿਲਕੁਲ,
ਬਾਕੀ ਆਪਣਾ ਤਾਂ ਮੇਨ ਮਕਸਦ ਆਹੀ ਤਾਂ ਦਿਲਪ੍ਰੀਤ ਵੀ ਆਪਾਂ ਕੰਮ ਕਰਦੇ ਆ, ਤੂੰ ਕਹੇ ਵੀ ਚੈਨਲ ਵੀ ਬਣਾ ਲਓ, ਚੱਲ ਬਣਾ ਲਿਆ।
ਬਸ ਬਸ ਬਸ।
ਹੁਣ ਆਪਾਂ ਆਹ ਪਾਈ ਆ ਕੈਨੇਡਾ ਤੱਕ ਦੇ ਫੋਨ ਆਏ ਆ।
ਨਾ ਨਾ ਬਿਲਕੁਲ। ਇਹ ਬਾਈ ਦਾ ਮੈਂ ਚੈਨਲ ਦਾ ਲਿੰਕ ਪਾਉਂਗਾ ਡਿਸਕ੍ਰਿਪਸ਼ਨ 'ਚ, ਸਬਸਕ੍ਰਾਈਬ ਕਰ ਲਿਓ ਸਾਰੇ ਜਣੇ।
ਹਾਂ
ਤੇ ਬਾਕੀ ਅੱਜ ਤੁਹਾਨੂੰ ਟੋਕਾ ਹੁੰਦਾ ਦਿਖਾਤਾ।
ਘੰਟਾ ਚੱਲਦਾ ਨਹੀਂ ਇਹ, ਲਵੇ ਲਾ ਦੇਣਾ ਕਰਾ ਇਹਨਾਂ ਨੇ। ਹਲੇ ਪੰਜ ਮਿੰਟ ਹੋਏ ਆ ਮੈਂ ਕਹਿੰਦਾ
ਤੁਹਾਨੂੰ ਗਾਹਾਂ ਗਾਹਾਂ ਆਈਆਂ ਜਿਹੀਆਂ ਵੀਡੀਓ ਦਿਖਾਵਾਂਗੇ ਆਪਾਂ, ਮਤਲਬ ਪਰਿਵਾਰ ਵਾਲੀਆਂ ਸਾਰੀਆਂ।
ਬਸ।
ਆਪਾਂ ਕਿਹੜਾ ਕੋਈ ਇਹੋ ਜਿਹੀ ਵੀਡੀਓ ਤਾਂ ਆਪਾਂ ਬਣਾਉਣੀ ਨਹੀਂ ਹੈ ਜਿਹੜੀ ਝੂਠ ਹੋਵੇ।
ਬਿਲਕੁਲ ਬਿਲਕੁਲ, ਹਾਂ ਹਾਂ ਹਾਂ।
ਆਪਾਂ ਕੱਲ ਵੀ ਮੈਨੂੰ ਜਿੰਨੇ ਫੋਨ ਆਇਆ, ਮੈਂ ਕਿਹਾ ਮੈਂ ਬਾਈ ਆ ਜਾਓ ਜੋ ਮਰਜ਼ੀ।
ਆਪਾਂ ਇੱਕ ਦੋ ਦਿਨ ਚ ਵੀਡੀਓ ਕਰਾਂਗੇ ਪਸ਼ੂਆਂ ਦੇ, ਉਹਦੇ ਤੇ ਜਾਣਕਾਰੀ ਦੇਵਾਂਗੇ ਆਪਾਂ ਪੂਰੀ ਕੁਆਲਿਟੀ।
ਆਹ ਦੇਖ ਹੁਣ ਇੱਥੇ ਨਾ ਆਹ ਟੁੱਕ ਕੇ ਪੂਰੇ, ਹੁਣ ਜਿਵੇਂ ਧੁੱਪ ਨਿਕਲਣ ਲੱਗੀ, ਸਾਰੀਆਂ ਕੱਟੀਆਂ ਉਰੇ ਆ ਜਾਣੀਆਂ। ਆਹ ਪਾਥੀਆਂ ਪੂਥੀਆਂ ਇਹ ਸਭ ਚੱਕਿਆ ਜਾਣਾ ਉੱਤੇ।
ਆ ਆ ਜਿਹੜੀ ਖੁੱਲੀ ਬਣਾਈ ਵੀ ਹੈ, ਇਹ ਹੁਣ ਬਾੜਾ ਆ ਗਿਆ ਤੁਹਾਡਾ,
ਇਹ ਫਰਵਰੀ ਮਾਰਚ ਤੱਕ ਸਵੇਰੇ ਸਵੇਰੇ ਉਰੇ ਰਿਹਾ ਕਰਨੀ।
ਇਹ ਹੁਣ ਬਾੜਾ ਆ ਗਿਆ ਤੁਹਾਡਾ।
ਇਹ ਬਾੜਾ ਆਪਣਾ ਇੱਧਰ ਸਾਰਾ, ਤੇ ਇਹ ਤੇ ਗਾਹਾਂ ਫੇਰ ਆਪਣੀ ਦੋ ਵਾਡੀਆਂ ਅੱਗੇ ਆ।
ਠੀਕ ਠੀਕ ਆ, ਠੀਕ ਆ, ਹਾਂ ਠੀਕ ਆ। ਸੋ ਮੇਨ ਮਕਸਦ ਸਾਡਾ ਅੱਜ ਦਾ,
ਬਾਕੀ ਕਈ ਲੋਕ ਵਿਚਾਰੇ ਪੁੱਛਦੇ ਆ ਵੀ ਦਾਣੇ ਦਾ ਦੱਸੋ ਤੇ ਥਣਾਂ ਬਾਰੇ, ਉਹ ਸਾਰਾ ਦੱਸੂਗੇ ਆਪਾਂ।
ਹਾਂ ਵੀਡੀਓ 'ਚ ਦੱਸਾਂਗੇ ਆਪਾਂ ਕੁਝ ਕੁ, ਜਿੱਥੇ ਅਸੀਂ ਗਲਤ ਹੁੰਦੇ ਸਾਨੂੰ ਜਾਣਕਾਰੀ ਤੁਸੀਂ ਦੇਣੀ ਹੈ।
ਹਾਂ, ਜਿੰਨੀ ਕਾ ਆਪਾਂ ਨੂੰ ਸਮਝ ਆ। ਹਾਂ, ਤੁਸੀਂ ਦੱਸ ਦਿਓ ਜਾਣੀ ਕਿ ਜਿੰਨਾ ਜਿਹੜੇ ਤਜਰਬੇ 'ਚ ਆਪਾਂ ਠੀਕ ਹੈ, ਉਹ ਗੱਲ ਆਪਾਂ ਜ਼ਰੂਰ ਦੱਸਾਂਗੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ,
ਯਾਰ ਕਈ ਬੰਦੇ ਕਹਿ ਦਿੰਦੇ ਆ ਵੀ ਦੋ ਤਿੰਨ ਪਸ਼ੂ ਰੱਖੇ ਵੇ ਆ, ਵੀ ਇਹਦੇ ਨਾਲ ਕਿਆ ਬਣੂਗਾ।
ਹਾਂ
ਹੁਣ ਅੱਜ ਇੱਕ ਮੁੰਡੇ ਦਾ ਮੈਨੂੰ ਫੋਨ ਆਇਆ ਖਰੌੜੇ ਦਾ, ਉਹ ਉਹ ਕਹਿੰਦਾ ਵੀਰ ਵੀ ਮੇਰੇ ਕੋਲ ਜ਼ਮੀਨ ਨਹੀਂ ਹੈ ਕੋਈ, ਵੀ ਮੈਂ ਡੰਗਰ ਦੋ ਕੁ ਤਾਂ ਹੈਗੇ ਆ, ਪਹਿਲਾਂ ਦਾਦੇ ਉਹਨਾਂ ਨੇ ਰੱਖੇ ਤੇ ਮੈਂ ਰੱਖਣੇ ਆ।
ਹਾਂ, ਖਰੌੜੇ ਦਾ, ਹਾਂ
ਮੈਂ ਚੱਲ ਤੂੰ ਆ ਜੀ, ਕੋਈ ਨਹੀਂ, ਤੈਨੂੰ ਡੰਗਰ ਰਖਾਵਾਂਗੇ।
ਹਾਂ ਹਾਂ,
ਤੇ ਕਹਿੰਦਾ ਅੱਠ ਸੌ ਨੂੰ ਤੂੜੀ ਲਈ ਆ। ਇੱਥੇ ਆਪਾਂ ਫਸਦੇ ਆ, ਜਿਵੇਂ ਹੁਣ ਅਸੀਂ ਜਿਵੇਂ ਆਪਾਂ ਆਓ ਚਲੋ ਉਹ ਮਹਿੰਗਾ ਪੈਂਦਾ, ਜਿਵੇਂ ਹੁਣ ਅਸੀਂ ਤੂੜੀ ਆ ਸਾਡੇ ਕੋਲ ਘੱਟ ਹੈ, ਆਪਾਂ ਜਦ ਕਚਰੇ ਲੈ ਲੈਂਦੇ ਆ, ਠੀਕ ਆ।
ਜਿਹੜਾ ਜਾ ਮੁੱਲ ਦਾ ਲੈਣਾ ਪੈਂਦਾ ਹੈ। ਬਸ ਬਸ ਬਸ, ਉਸੇ ਟਾਈਮ ਲੈ ਲਓ।
ਉਹ ਉਹ ਤੂੜੀ ਆਪਾਂ ਨੂੰ ਢਾਈ ਤਿੰਨ ਸੌ ਨੂੰ ਪਈ ਵੀ ਆ, ਹੁਣ ਚਾਹੇ ਹਜ਼ਾਰ ਨੂੰ ਹੋਈ ਜਾਵੇ, ਅੰਦਰ ਭਰਿਆ ਪਿਆ ਤੂੜੀ ਦਾ ਵੀ।
ਹਾਂ, ਹੋਈ ਜਾਵੇ।
ਤੇ ਫਿਰ
ਅੰਦਰ ਸੈੱਟ ਦੀ ਕਿਉਂਕਿ ਮਾੜਾ ਸੈੱਟ ਦਿਖਾ ਦੇ, ਦੂਰੋਂ ਖੜ ਕੇ ਇੱਥੋਂ ਜ਼ੂਮ ਕਰਕੇ ਦਿਖਾ ਦੇ।
ਤੇ ਉਹਦੇ ਬਾਅਦ ਜਿਹੜੀ ਪਰਾਲੀ ਆ, ਇਹ ਪਰਾਲੀ ਹੁਣ ਮੈਂ ਪਹਿਲਾਂ ਲੈ ਲਈ, ਵੱਧ ਲੈ ਲਈ, ਜਿਹੜੀ ਬਚੂਗੀ ਅੱਗੇ ਫੇਰ ਟੁੱਕ ਦਾਂਗੇ।
ਹਾਂ ਹਾਂ,
ਦੋ ਮਹੀਨੇ ਕੁਛ ਨਹੀਂ ਹੁੰਦਾ।
ਇਹਦਾ ਕਿਹੜੇ ਖਰਾਬ ਹੁੰਦੀ ਆ ਇਹ?
ਆਹ ਲੱਗੀ ਵੀ ਆ ਇੱਧਰ ਇੰਨੀ, ਉਹ ਬਾਹਰ ਲੱਗੀ ਵੀ ਆ।
ਤੁਸੀਂ ਕਿੰਨੇ ਕਿੰਨੇ ਇੱਕ ਪਰਾਲੀ ਸਟੋਰ ਕਰ ਲੈਂਦੇ ਆ?
ਅਸੀਂ ਕਰ ਲੈਂਦੇ ਆ ਵੀਹ ਕਿੱਲੇ ਦਾ ਆਪਣੀ ਰੱਖਦੇ ਆ ਜਿਹੜੀ ਬਾਸਮਤੀ ਹੁੰਦੀ ਆ, ਤੇ ਪੰਦਰਾਂ ਕਿੱਲਿਆਂ ਦੀ ਹੋਰ ਲਈ ਆ, ਪੰਦਰਾਂ ਅਠਾਰਾਂ ਦੀ।
ਹਾਂ, ਆਪਾਂ ਨੂੰ ਬਚਤ ਹੈ ਨਾ ਇਹ ਚੀਜ਼ ਦੀ।
ਯਾਰ ਪੂਰੀ ਬਚਤ ਆ। ਮੈਂ ਉਹੀ ਤਾਂ ਕਹਿੰਦਾ ਵੀ ਜਿਹੜੇ ਬੰਦੇ ਕਹਿੰਦੇ ਆ ਵੀ ਬਚਦਾ ਨਹੀਂ, ਵੀ ਆਪਣੇ ਕੋਲ ਆਉਣਗੇ ਆਪਾਂ ਦੱਸ ਦਾਂਗੇ ਵੀ ਕਿਵੇਂ ਬਚਦਾ। ਪਰ ਅਸੀਂ ਇੱਕ ਗੱਲ ਹੋਰ ਹੈ, ਆਪਣੇ ਕਹੇ ਤੇ ਕਿਤੇ ਐ ਨਾ ਨਾ ਕਰਿਓ ਵੀ ਅੱਜੇ ਮੈਸਾਂ ਲੈ ਲਓ।
ਬਿਲਕੁਲ ਬਿਲਕੁਲ, ਹਾਂ,
ਇਹ ਸਟੈਪ ਬਾਏ ਸਟੈਪ ਚੱਲਦਾ ਕੰਮ, ਹੌਲੀ ਹੌਲੀ।
ਆਈ ਨਹੀਂ ਹੈ ਵੀ ਇੱਕਦਮ ਆਪਾਂ ਦਸ ਮੱਝਾਂ ਪਾ ਲੀਆਂ, ਵੀਹ ਮੱਝਾਂ ਪਾ ਲੀਆਂ, ਆਪਾਂ ਨੂੰ ਥੋੜਾ ਜਿਹਾ ਜਾਣਕਾਰੀ ਹੋਣੀ ਚਾਹੀਦੀ ਹੈ ਪਸ਼ੂ ਫੀਡ ਫੂਡ ਬਾਰੇ ਪਤਾ ਕਰੋ ਵੀ ਕੀ ਕੀ ਕੁਆਲਿਟੀ ਆਉਂਦੀ ਹੈ, ਕੀ ਕੀ ਡੰਗਰਾਂ ਨੂੰ ਜ਼ਰੂਰਤ ਹੈ ਇਹ ਚੀਜ਼ਾਂ ਦੀ, ਹੈ ਨਾ।
ਹਾਂ, ਪਹਿਲਾਂ ਡੰਗਰਾਂ ਦੀ ਜਾਣਕਾਰੀ, ਇੱਕ ਲਾਓ ਦੋ ਲਾਓ, ਕਿਉਂਕਿ ਦਾਣਾ ਬਹੁਤ ਤਰ੍ਹਾਂ ਦਾ, ਦਾਣਾ ਅਠਾਰਾਂ ਸੌ ਨੂੰ ਵੀ ਪੈਂਦਾ, ਦਾਣਾ ਬਾਰਾਂ ਸੌ ਨੂੰ ਵੀ ਪੈਂਦਾ।
ਬਸ ਬਸ ਬਸ,
ਇਹ ਤਜਰਬੇ ਸਾਰੇ ਸਿੱਖਣੇ ਪੈਂਦੇ, ਹੌਲੀ ਹੌਲੀ ਬੰਦਾ ਸਿੱਖ ਜਾਂਦਾ ਯਾਰ।
ਹਾਂ, ਸਿੱਖ ਜਾਂਦਾ। ਚਲੋ ਠੀਕ ਹੈ ਉਧਰ।
ਉਧਰ ਆ ਜਾ ਰਾਜ।
ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਖਿੱਚ ਕੇ ਕੰਮ ਤੁਸੀਂ ਆ ਦੇਖ ਲਓ, ਪੁੱਲੇ ਪਰ ਪੁੱਲਾ ਚੱਲ ਰਿਹਾ। ਮਿਹਨਤ ਦਿਖਾਈ ਆ ਆਪਾਂ ਨੇ ਵੀਡੀਓ ਦੇ ਵਿੱਚ, ਥੋੜਾ ਸਮਾਂ ਘੱਟ ਸੀ, ਆਪਾਂ ਫਿਰ ਪ੍ਰੋਪਰ ਆਪਾਂ ਹੁਣ ਪਸ਼ੂਆਂ ਦੀ ਇੱਕ ਵੀਡੀਓ ਲੈ ਕੇ ਆਵਾਂਗੇ ਜਲਦੀ ਉਹ ਹੋਰ, ਤੇ ਹਫ਼ਤੇ ਦੇ ਵਿੱਚ ਵਿੱਚ ਕੋਸ਼ਿਸ਼ ਕਰਾਂਗੇ, ਬੜੀ ਡੂੰਗੀ ਉਹਦੇ 'ਚ ਜਾਣਕਾਰੀ ਹੋਊਗੀ। ਜਰੂਰ ਵੀਡੀਓ ਦੇਖਿਓ। ਜਿੰਨੇ ਵੀ ਸੱਜਣ ਵੀਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਸਾਨੂੰ। ਸੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਵਲੌਗ ਦੇ ਨਾਲ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।